ਜੋਤ ਤੇ ਜਿਹੜੀ ਉਹ ਆਤਮਾ ਦਾ, ਪਰਮਾਤਮਾ ਦਾ ਅੰਸ਼ ਹੈ ਜਿਹੜੀ ਆਤਮਾ। ਪਰ ਇਹ ਕਿ ਜਦੋਂ ਅਸੀਂ ਉਹਨੂੰ ਸਿਮਰਨ ਨਹੀਂ ਦਿੰਦੇ ਤੇ ਮਨ ਦੀ ਪੜਤ ਉਹਦੇ ਉੱਪਰ ਆਈ ਜਾ ਰਹੀ ਹੈ। ਕਲਯੁਗ ਦਾ ਪ੍ਰਭਾਵ ਜ਼ਿਆਦਾ, ਕਲਯੁਗ ਦੀ ਅਗਨੀ ਦਾ ਪ੍ਰਭਾਵ ਬਹੁਤ ਜ਼ਿਆਦਾ। ਉਹਦੇ ਸੇਕ ਹੇਠਾਂ, ਉਹਦੀ ਪਰਤ ਹੇਠਾਂ ਸੱਚਾਈ ਦੀ ਆਵਾਜ਼ ਜਿਹੜੀ ਉਹ ਘਟ ਰਹੀ ਹੈ। ਸੱਚਾਈ ਕਦੀ ਮਰਦੀ ਨਹੀਂ ਹੈ, ਸੱਚਾਈ ਕਦੀ ਖਤਮ ਨਹੀਂ ਹੁੰਦੀ। ਇੱਕ ਬੰਦਾ ਸੱਚ ਬੋਲ ਰਿਹਾ ਹੈ, ਉਹ ਬੋਲ ਰਿਹਾ, ਤੇ ਝੂਠ ਦੇ ਡੀਜੇ ਵੱਜਣ, ਢੋਲ ਵੱਜਣ, ਨਗਾੜੇ ਵੱਜਣ, ਉਹ ਕੁਛ ਦੇਰ ਵਾਸਤੇ ਉਹ ਆਵਾਜ਼ ਘਟ ਜੇਗੀ, ਖਤਮ ਨਹੀਂ ਹੋਏਗੀ। ਪਰ ਸੱਚ ਦਾ ਜਿਹੜਾ ਨਾਦ ਹੈ, ਜਿਹੜਾ ਅਨਹਦ ਸ਼ਬਦ, ਜਿਹੜਾ ਨਾਦ ਸਾਡੇ ਅੰਦਰ ਵੱਜ ਰਿਹਾ, ਉਹ ਵੱਜ ਹੀ ਰਿਹਾ, ਉਹ ਨਿਰੰਤਰ ਵੱਜ ਰਿਹਾ, ਉਹਦੀ ਧੁਨੀ ਜਿਹੜੀ ਉਹ ਵੱਜ ਰਹੀ ਹੈ ਅੰਦਰ ਸਾਡੇ। ਸੋ ਉਹ ਅੰਦਰ ਸਾਨੂੰ ਮੌਨ ਹੋ ਕੇ ਮਿਲਣੀ ਹੈ, ਸ਼ਾਂਤ ਹੋ ਕੇ ਮਿਲਣੀ ਹੈ।